ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਆਸ ਕਰਦੇ ਕਿ ਤੁਸੀਂ ਸਾਰੇ ਠੀਕ ਹੋਗੇ। ਦੋਸਤੋ, ਤੁਸੀਂ ਇਹ ਜਿਹੜਾ ਰੋਡ ਦੇਖ ਰਹੇ ਹੋ, ਇਹ ਕੋਈ ਹਾਈਵੇ ਰੋਡ ਨਹੀਂ ਹੈ, ਇੱਕ ਆਮ ਰੋਡ ਹੈ ਜੋ ਕਿ ਪਿੰਡਾਂ ਨੂੰ ਜਾਂਦਾ ਹੈ। ਉਸ ਇਸ ਰੋਡ ਨੂੰ ਬਣਾਉਣ ਦੀ ਖਾਤਰ ਕਿਸਾਨ ਜਥੇਬੰਦੀਆਂ ਵੱਲੋਂ ਪੱਟੀ ਡੀਸੀ ਦਫ਼ਤਰ ਅੱਗੇ ਕਮ ਸੇ ਕਮ ਡੇਢ ਦੋ ਤਿੰਨ ਮਹੀਨੇ ਧਰਨਾ ਜਿਹੜਾ ਸੀ ਉਹ ਚੱਲਿਆ ਸੀ। ਫਿਰ ਉਸ ਤੋਂ ਬਾਅਦ ਇਹ ਜਿਹੜਾ ਰੋਡ ਸੀ ਉਹ ਬਣਾਇਆ ਗਿਆ ਸੀ। ਔਰ ਹੁਣ ਇਸ ਰੋਡ ਦੇ ਉੱਪਰ ਇੰਨੀ ਹੈਵੀ ਟਰੱਕਾਂ ਦੀ ਆਵਾਜਾਈ ਹੋ ਚੁੱਕੀ ਹੈ, ਜਦੋਂ ਦਾ ਭੱਗੂਪੁਰ ਦੇ ਲਾਗੇ ਟੋਲ ਪਲਾਜ਼ਾ ਬਣਿਆ। ਟੋਲ ਪਲਾਜ਼ਾ ਬਚਾਉਣ ਦੀ ਖਾਤਰ ਡਰਾਈਵਰ ਜਿਹੜੇ ਆ ਉਹ ਇਸ ਰੋਡ ਦੇ ਉੱਪਰ ਦੀ ਜਾਣ ਬੁੱਝ ਕੇ ਜਿਹੜਾ ਉਹ ਲੰਘ ਰਹੇ ਨੇ ਤਾਂ ਕਿ ਸਾਡਾ ਟੋਲ ਬਚ ਜਾਵੇ। ਔਰ ਮੇਰੀ ਇਹਨਾਂ ਪਿੰਡਾਂ ਨੂੰ ਬੇ- ਬੇਨਤੀ ਹੈ ਕਿ ਆਸਲ, ਭੱਗੂਪੁਰ, ਸੰਗਵਾ, ਜੋਤੀ ਸ਼ਾਹ, ਸਭਰਾ, ਜੋੜ ਸਿੰਘ ਵਾਲਾ, ਇਹਦੀ ਜਿਹੜੇ ਪਿੰਡਾਂ ਦੇ ਆਮ ਲੋਕ ਜਿਹੜੇ ਉਹ ਲੰਘਦੇ ਨੇ, ਇਹ ਹੈਵੀ ਟਰੱਕਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਪ੍ਰਸ਼ਾਸਨ ਦੇ ਨਾਲ ਗੱਲ ਕਰਕੇ ਤੇ ਇਹਨਾਂ ਹੈਵੀ ਟਰੱਕਾਂ ਨੂੰ ਜਿਹੜਾ ਵਾ ਉਹ ਰੋਕਿਆ ਜਾਵੇ ਤਾਂ ਕਿ ਇਸ ਰੋਡ ਦੀ ਮਨਿਆਦ ਆ ਜਿਹੜੀ ਆ ਉਹ ਵੱਧ ਜਾਵੇ, ਕਿਉਂਕਿ ਪੱਟੀ ਤੇ ਆਸਲਾਂ ਦੇ ਲਾਗੋਂ ਇਹ ਜਿਹੜਾ ਰੋਡ ਦੋ ਥਾਵਾਂ ਤੋਂ ਹੈਵੀ ਟਰੱਕ ਲੰਘਣ ਕਰਕੇ ਬਹਿ ਵੀ ਚੁੱਕਿਆ ਵਾ। ਕਿਉਂਕਿ ਜੇ ਇਹਨਾਂ ਹੈਵੀ ਟਰੱਕਾਂ ਦੇ ਉੱਪਰ ਰੋਕ ਨਾ ਲਾਈ ਗਈ ਤਾਂ ਇਹ ਜਿਹੜਾ ਵਾ ਐਰਕੀ ਬਰਸਾਤਾਂ ਦੇ ਵਿੱਚ ਰੋਡ ਛੇਤੀ ਹੀ ਟੁੱਟ ਜਾਣਾ ਹੈ, ਕਿਉਂਕਿ ਇਹਨੂੰ ਰੋਡ ਨੂੰ ਬਣੇ ਨੂੰ ਤਕਰੀਬਨ ਸਾਲ ਕੁ ਹੋ ਗਿਆ ਵਾ ਤੇ ਹੈਵੀ ਟਰੱਕ ਲੰਘਣ ਕਰਕੇ ਹੀ ਇਹ ਜਿਹੜਾ ਰੋਡ ਆ ਉਹ ਦੁਬਾਰਾ ਫੇਰ ਟੁੱਟਣ ਦੀ ਕਗਾਰ ਤੇ ਆ ਗਿਆ ਵਾ। ਔਰ ਇਹ ਪਿੰਡ ਰੋਡ ਦੇ ਉੱਪਰੋਂ ਦੇ ਜਿੰਨੇ ਵੀ ਪਿੰਡ ਮੈਂ ਤੁਹਾਨੂੰ ਦੱਸੇ ਆ ਲੰਘਦੇ ਨੇ, ਕੋਈ ਵੀ ਮੇਰਾ ਵੀ ਵੀਡੀਓ ਜਾਂ ਦੇਖਦਾ ਹੈ ਤਾਂ ਇਸ ਨੂੰ ਜਿਹੜਾ ਉਹ ਇਹਨਾਂ ਪਿੰਡਾਂ ਤੱਕ ਜ਼ਰੂਰ ਪਹੁੰਚਾਓ ਤਾਂ ਕਿ ਪ੍ਰਸ਼ਾਸਨ ਦੇ ਨਾਲ ਗੱਲ ਕਰਕੇ ਜਾਂ ਤੇ ਪੱਟੀ ਵਾਲੇ ਬੰਨੇ ਜਾਂ ਸੰਗਵਾਂ ਵਾਲੇ ਪਾਸੇ ਹਾਈਵੇ ਰੋਡ ਦੇ ਉੱਪਰ ਜਿਹੜੇ ਆ ਉਹ ਐਂਗਲ ਲੱਗੇ ਜਾਣ ਕਿ ਹੈਵੀ ਟਰੱਕ ਜਿਹੜੇ ਇਹਦੀ ਨਾ ਲੰਘਣ, ਛੋਟੀਆਂ ਗੱਡੀਆਂ ਆਮ ਜਿਵੇਂ ਮੋਟਰਸਾਈਕਲ, ਆਪਣੀਆਂ ਕਾਰਾਂ ਜਿਹੜੀਆਂ ਵਾ ਉਹੀ ਇਹਦੀ ਲੰਘਣ, ਤਾਂ ਕਿ ਇਸ ਰੋਡ ਦੀ ਜਿਹੜੀ ਆ ਉਹ ਮਨਿਆਦ ਆ ਉਹ ਵੱਧ।